ਕੇਂਦਰ ਸਰਕਾਰ ਨੇ ਪਿਛਲੇ 8 ਸਾਲਾਂ ਵਿੱਚ ਦੇਸ਼ ਅਤੇ ਖਾਸ ਕਰਕੇ ਪੰਜਾਬ ਲਈ ਜੋ ਵੀ ਮਦਦ ਕੀਤੀ ਹੈ, ਉਸ ਨੂੰ ਲੋਕਾਂ ਨਾਲ ਸਾਂਝਾ ਕਰਨ ਲਈ ਘਰ ਘਰ ਜਾ ਕੇ ਦੱਸਣ ਲਈ ਅੱਜ ਇੱਥੇ ਪਹੁੰਚੇ ਹਾਂ ਅਤੇ ਭਾਜਪਾ ਵੱਖ-ਵੱਖ ਟੀਮਾਂ ਦੀ ਅਗਵਾਈ ਹੇਠ ਭਾਜਪਾ ਨੂੰ ਹੋਰ ਮਜ਼ਬੂਤ ਕਰੇਗੀ। ਜੇਕਰ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਜੇਕਰ ਇਸ ਦਾ ਪਿਛੋਕੜ ਦੇਖਣਾ ਹੋਵੇ ਤਾਂ ਦਿੱਲੀ ਵਿੱਚ ਹੀ ਦੇਖ ਸਕਦੇ ਹੋ। ਉਹਨਾਂ ਕਿਹਾ ਕਿ ਸਰਕਾਰ ਨੇ ਪੰਜਾਬ ਤੇ 3 ਲੱਖ ਕਰੋੜ ਦਾ ਕਰਜ਼ਾ ਖੜ੍ਹਾ ਕੀਤਾ ਹੈ। ਜੇਕਰ ਪੰਜਾਬ ਦਾ ਭਲਾ ਕਰਨਾ ਹੈ ਤਾਂ ਪੰਜਾਬ ਵਿੱਚ ਭਾਜਪਾ ਨੂੰ ਲਿਆਉਣਾ ਜ਼ਰੂਰੀ ਹੈ। ਦੂਜੇ ਪਾਸੇ ਉਹਨਾਂ ਅਕਾਲੀ ਦਲ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ GST ਬੰਦ ਹੋਣ ਦੀ ਕਗਾਰ ਤੇ ਹੈ ਤੇ ਪੰਜਾਬ ਦਾ ਵਿਕਾਸ ਪੈਸੇ ਦੇ ਨਾਲ ਹੋਵੇਗਾ। ਉਹਨਾਂ ਕਿਹਾ ਕਿ ਭਗਵੰਤ ਮਾਨ ਸਰਕਾਰ ਰੋਜ਼ ਨਵੇਂ-ਨਵੇਂ ਐਲਾਨ ਕਰਦੀ ਹੈ। ਉਹਨਾਂ ਕਿਹਾ ਕਿ ਸਸਤੀ ਸ਼ਰਾਬ ਵੇਚਣ ਨਾਲ ਪੰਜਾਬ ਦਾ ਕੋਈ ਭਲਾ ਨਹੀਂ ਹੋਵੇਗਾ। ਪੰਜਾਬ ਸਰਕਾਰ ਨੇ ਤਾਂ ਇਹ ਐਲਾਨ ਕਰ ਦਿੱਤਾ ਹੈ, ਲੇਕਿਨ ਇਸ ਤਰ੍ਹਾਂ ਕਰਨ ਨਾਲ ਪੰਜਾਬ ਵਿੱਚ ਬਦਲਾਅ ਨਹੀਂ ਆਵੇਗਾ। ਉਹਨਾਂ ਕਿਹਾ ਕਿ ਪਹਿਲਾਂ ਪੰਜਾਬ ਨੂੰ ਉੜਤਾ ਪੰਜਾਬ ਕਿਹਾ ਜਾਂਦਾ ਸੀ। ਅਕਾਲੀ ਸਰਕਾਰ ਵੇਲੇ ਚਿੱਟਾ ਵੇਚ ਕੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਸ਼ਰਾਬ ਵੇਚ ਕੇ ਪੰਜਾਬ ਦਾ ਬੇੜਾ ਗਰਕ ਕਰਨ ਦੀ ਕਗਾਰ ਤੇ ਸਰਕਾਰ ਤੁਲੀ ਹੋਈ ਹੈ। ਪੰਜਾਬ ਨੂੰ ਇੰਡਸਟਰੀ ਦੀ ਲੋੜ ਹੈ, ਪੰਜਾਬ ਨੂੰ ਸਿੱਖਿਆ ਦੀ ਲੋੜ ਹੈ, ਤਾਂ ਜੋ ਬੇਰੁਜ਼ਗਾਰ ਬੱਚੇ ਬਾਹਰ ਨਾ ਜਾ ਸਕਣ ਅਤੇ ਇੱਥੇ ਰਹਿ ਕੇ ਆਪਣਾ ਰੁਜ਼ਗਾਰ ਚਲਾ ਸਕਣ। ਪੰਜਾਬ ਨੂੰ ਹਰ ਐਜੂਕੇਸ਼ਨ ਦੀ ਲੋੜ ਹੈ।
ਇਹ ਜਿਹੜਾ ਸਵਾਂਗ ਰਚ ਰਹੇ, ਇਹਨਾਂ ਤੋਂ ਬਚਣ ਦੀ ਲੋੜ ਹੈ, ਬਚਣ ਦੀ ਲੋੜ ਹੈ ਸੋਚ ਤੋਂ। ਜਿਹੜੇ ਲੋਕ ਜਿਨ੍ਹਾਂ ਨੇ ਪੰਥ ਦੇ ਨਾਲ ਘਾਣ ਕੀਤਾ, ਉਹਨਾਂ ਲੋਕਾਂ ਨੇ ਕਿਸਾਨਾਂ ਦੇ ਨਾਲ ਘਾਣ ਕੀਤਾ। ਮੈਂ ਸਮਝਦਾ ਕਿ ਬਹੁਤ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਸੀਗੀ, ਜਿਨ੍ਹਾਂ ਨੂੰ ਬਾਦਲ ਸਾਹਿਬ ਨੂੰ ਚਾਹੇ ਦੇਖੋ ਸਾਡੇ ਵਿਰੋਧੀ ਰਹੇ, ਮੈਂ ਹਮੇਸ਼ਾ ਉਹਨਾਂ ਦਾ ਸਤਿਕਾਰ ਕੀਤਾ। ਅੱਜ ਵੀ ਜਿੰਨੀ ਕੁ ਮੇਰੀ ਮੁਲਾਕਾਤ ਹੋਈ BJP ਦੀ ਸੀਨੀਅਰ ਲੀਡਰਸ਼ਿਪ ਅਮਿਤ ਸ਼ਾਹ ਜੀ ਤੋਂ ਲੈ ਕੇ ਤਾਂ ਅੱਜ ਵੀ ਕਹਿੰਦੇ ਵੀ ਅਸੀਂ ਬਾਦਲ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਹਾਂ। ਪਰ ਇਹਦਾ ਮਤਲਬ ਆਹ ਨਹੀਂ ਵੀ ਅਸੀਂ ਹੁਣ ਆਹ ਇੱਕ ਵਹਿਮ ਕੱਢ ਦਿਓ, ਹੁਣ BJP ਦਾ ਅਕਾਲੀਆਂ ਦਾ ਕੋਈ ਕਿਸੇ ਕਿਸਮ ਦਾ ਮੇਲ ਜੋਲ ਨਹੀਂ। ਉਹ ਆਉਣਗੇ ਤਾਂ ਛੋਟੇ ਭਰਾ ਦੀ ਹੈਸੀਅਤ 'ਚ ਕਮਲ ਦੇ ਹੇਠ ਆ ਜਾਣ, ਬਾਕੀ ਆਉਣ ਨੂੰ ਉਹਨਾਂ ਦਾ ਠਿਕਾਣਾ ਹੈ ਨਹੀਂ ਉੱਥੇ। ਪਰ ਕਿਉਂ ਇਹ ਹਾਲਾਤ ਕਿਉਂ ਬਣੇ? ਕਿਉਂਕਿ ਜਦੋਂ ਇਹ ਖੇਤੀ ਬਿੱਲ ਲੈ ਕੇ ਆਏ ਸੀ, ਉੱਥੇ ਖੇਤੀ ਮਾਹਰ ਕੌਣ ਸੀਗਾ? ਖੇਤੀ ਦਾ ਕੌਣ ਐਕਸਪਰਟ ਕੌਣ ਸੀਗਾ? ਬਾਦਲ ਸਾਹਿਬ। ਬਾਦਲ ਸਾਹਿਬ ਦੀ ਸਾਰੀ ਰਾਜਨੀਤੀ ਦੋ ਗੱਲਾਂ ਤੇ, ਪੰਥ ਦੇ ਨਾਂ ਤੇ, ਪਾਣੀਆਂ ਤੇ ਕਿਸਾਨੀ ਦੇ ਨਾਂ ਤੇ। ਉਹਨਾਂ ਨੇ 50 ਸਾਲ ਇੱਥੇ ਪੰਜ ਵਾਰੀ ਮੁੱਖ ਮੰਤਰੀ ਬਣੇ ਤੇ ਉਹਨਾਂ ਦੀ ਜ਼ਿੰਮੇਵਾਰੀ ਸੀਗੀ ਉੱਥੇ ਗੱਲ ਨੂੰ ਗਲਤ ਨੂੰ ਗਲਤ ਕਹਿੰਦੇ ਵੀ ਆਹ ਗਲਤ ਹੈ। ਮੇਰਾ ਰਾਜਨੀਤੀ ਦਾ ਮਕਸਦ ਆਹੀ ਹੈ ਕਿ ਅਗਰ ਮੈਂ ਪੰਜਾਬ ਵਾਸਤੇ, ਦੇਸ਼ ਵਾਸਤੇ ਕੁਝ ਕਰ ਸਕਾਂ ਰਾਜਨੀਤੀ ਦੇ ਮਾਧਿਅਮ ਨਾਲ, ਤਾਂ ਉਹਦੇ ਵਾਸਤੇ ਆ ਜਿਹੜਾ ਫੈਸਲਾ ਲਿਆ ਕਿ ਅਗਰ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਪੰਜਾਬ ਦਾ ਕੁਝ ਸੰਵਾਰ ਸਕਦੇ ਹਾਂ, ਪੰਜਾਬ ਦੀ ਭਵਿੱਖ ਵਾਸਤੇ, ਜਵਾਨੀ ਵਾਸਤੇ, ਕਿਸਾਨੀ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ, ਤੇ ਉਹਦੇ 'ਚ ਅਗਰ ਰੱਤੀ ਭਰ ਵੀ ਯੋਗਦਾਨ ਪੈ ਸਕਦਾ ਹੈ ਤੇ ਉਹਦੇ ਵਾਸਤੇ ਮੈਂ ਫੈਸਲਾ ਲਿਆ।
ਜਾਖੜ ਸਾਹਿਬ, ਜਿਸ ਤਰੀਕੇ ਨਾਲ ਕਾਂਗਰਸ ਤੋਂ ਕਾਫੀ ਚਿਹਰੇ ਜਿਹੜੇ ਹੈਗੇ ਨੇ BJP ਦੇ ਵਿੱਚ ਸ਼ਾਮਲ ਹੋ ਰਹੇ ਨੇ, ਕਾਫੀ ਮਨਮੁਟਾਵ ਵੀ ਰਹਿ ਗਏ ਨੇ। ਇਹ ਸਰਕਾਰ ਜਿਹੜੀ ਹੈਗੀ ਹੈ, ਉਹਨਾਂ ਦੇ ਖੁਲਾਸੇ ਵੀ ਕਰ ਰਹੀ ਹੈਗੀ ਹੈ। ਕੀ ਸੰਦੀਪ ਵੀ ਆਏਗਾ ਜੀ?
ਦੇਖੋ ਸਾਹਿਬ, ਆਹ ਮਸਲਾ ਸਿਰਫ ਇਕੱਲੇ ਸੰਦੀਪ ਜਾਖੜ ਦਾ BJP 'ਚ ਆਉਣ ਦਾ ਜਾਂ ਕਿਤੇ ਪਾਰਟੀ 'ਚ ਜਾਣ ਦਾ ਜਾਂ ਕਾਂਗਰਸ ਛੱਡਣ ਦਾ ਨਹੀਂ। ਅੱਜ ਮਸਲਾ ਕਾਂਗਰਸ ਦੀ ਘੱਟੋ ਘੱਟ ਜਿਹੜੀ ਪੰਜਾਬ ਦੀ ਇਕਾਈ ਹੈ, ਉਹਨੂੰ ਉਹਦੀ ਹੋਂਦ ਬਚਾਉਣ ਦਾ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਕਾਂਗਰਸ ਦੀ ਪੰਜਾਬ ਦੀ ਲੀਡਰਸ਼ਿਪ ਚੱਲ ਰਹੀ ਹੈ, ਤੁਸੀਂ ਮੈਨੂੰ ਆਹ ਨਾ ਪੁੱਛੋ ਵੀ ਕੌਣ ਆਊਗਾ, ਤੁਸੀਂ ਆਹ ਪੁੱਛੋ ਵੀ ਕਾਂਗਰਸ 'ਚ ਰਹਿ ਕੌਣ ਜਾਊਗਾ।
ਜਾਖੜ ਸਾਹਿਬ, ਅੱਜ ਦੀ ਤੁਹਾਡੀ ਫੇਰੀ ਬਾਰੇ ਜਾਣਕਾਰੀ ਦਿਓ।
ਦੇਖੋ, ਕੇਂਦਰ ਸਰਕਾਰ ਨੇ ਪਿਛਲੇ 8 ਸਾਲਾਂ ਦੇ ਅੰਦਰ ਦੇਸ਼ ਵਾਸਤੇ ਤੇ ਖਾਸ ਤੌਰ ਤੇ ਪੰਜਾਬ ਵਾਸਤੇ ਜੋ ਕੁਝ ਕੀਤਾ ਹੈ, ਉਹ ਲੋਕਾਂ ਨਾਲ ਸਾਂਝਾ ਕਰਨ ਵਾਸਤੇ ਇਕੱਲੇ ਅੰਕੜਿਆਂ ਨਾਲ ਨਹੀਂ, ਬਲਕਿ ਉਹਦਾ ਜਿਹੜਾ ਪ੍ਰਭਾਵ ਲੋਕਾਂ 'ਚ, ਉਹਨਾਂ ਗਰੀਬ ਲੋਕਾਂ 'ਚ ਜਿਨ੍ਹਾਂ ਦੀ ਦਿਹਾੜੀ ਉਸ ਸਮੇਂ ਕਰੋਨਾ ਕਾਲ ਦੇ ਅੰਦਰ ਜਿਨ੍ਹਾਂ ਨੂੰ ਰੋਜ਼ ਦਿਹਾੜੀ, ਰੋਜ਼ ਜਿਹੜੀ ਸਜਰੀ ਕਮਾ ਕੇ ਤੇ ਜਿਹੜੀ ਪਕਾ ਕੇ ਖਾਂਦੇ ਸੀਗੇ, ਉਹਨਾਂ ਲੋਕਾਂ ਨੂੰ ਜੋ ਸਹਾਇਤਾ ਉਸ ਸਮੇਂ ਮਿਲੀ, 80 ਕਰੋੜ ਲੋਕਾਂ ਨੂੰ ਜੋ ਰਾਸ਼ਨ ਪਾਣੀ ਕੇਂਦਰ ਸਰਕਾਰ ਨੇ ਦਿੱਤਾ, ਜਿਸ ਕਿਸਮ ਦੀ ਮੂਲਭੂਤ ਮੈਂ ਪੰਜਾਬ ਦੀ ਗੱਲ ਕਰਾਂ ਤੇ ਅਗਰ ਦੇਸ਼ ਦੇ ਅੰਦਰ 15 ਆਲ ਇੰਡੀਆ ਮੈਡੀਕਲ ਇੰਸਟੀਚਿਊਟਸ ਬਣਾਏ ਗਏ, ਉਹਦੇ ਚੋਂ ਇੱਕ ਜਿਹੜਾ ਬਠਿੰਡਾ ਦੇ ਅੰਦਰ ਬਣਿਆ, ਉਹ ਵੀ BJP ਸਰਕਾਰ ਨੇ ਬਣਾਇਆ। ਚਾਹੇ ਕ੍ਰੈਡਿਟ ਲੈਣ ਵਾਸਤੇ BJP ਦੇ ਉਦੋਂ ਦੇ ਸਹਿਯੋਗੀ ਦਲ ਅੱਗੇ ਆ ਕੇ ਸਿਰ ਕੱਢ ਲੈਂਦੇ ਆ, ਪਰ ਜੇ ਸੜਕਾਂ ਬਣੀਆਂ, ਨੈਸ਼ਨਲ ਹਾਈਵੇਜ਼ ਬਣੇ ਆ, ਚਾਹੇ ਉੱਥੇ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਬਣਿਆ, ਉਹ ਸਾਰੀਆਂ ਗੱਲਾਂ ਸਾਹਮਣੇ ਖੜ ਕੇ ਬੋਲਦੀ, "ਹੱਥ ਕੰਗਨ ਕੋ ਅਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ।" ਇਹਨਾਂ ਗੱਲਾਂ ਨੂੰ ਅੱਜ ਸਾਰਿਆਂ ਨਾਲ ਜੋ ਗਰੀਬਾਂ ਵਾਸਤੇ ਕੀਤਾ ਹੈ, ਜੋ ਬੇਸਿਕ ਸੈਨੀਟੇਸ਼ਨ ਵਾਸਤੇ ਸਵੱਛ ਭਾਰਤ ਨੂੰ ਲੈ ਕੇ ਕੀਤਾ ਹੈ, ਚਾਹੇ ਕਿਸਾਨ ਸਨਮਾਨ ਨਿਧੀ ਦੀ ਗੱਲ ਹੈ ਕਿ 6000 ਰੁਪਈਆ ਜਿਹੜਾ ਹਰ ਕਿਸਾਨ ਦੇ ਖਾਤਿਆਂ 'ਚ ਆ ਰਿਹਾ ਹੈ, ਉਹਨਾਂ ਸਾਰੀਆਂ ਗੱਲਾਂ ਨੂੰ ਅੱਜ ਲੋਕਾਂ ਨਾਲ ਸਾਂਝਾ ਕੀਤਾ ਹੈ। ਤੇ ਉੱਥੇ ਹੀ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਨੂੰ ਕਿਉਂ BJP ਮਜ਼ਬੂਤ ਕਰਨ ਦੀ ਲੋੜ ਹੈ, ਉਹ ਗੱਲ ਵੀ ਸਾਂਝੀ ਕੀਤੀ ਹੈ, ਕਿਉਂਕਿ ਮੇਰਾ ਮੰਨਣਾ ਹੈ ਤੇ ਲੋਕ ਵੀ ਇਸ ਗੱਲ ਨੂੰ ਦੇਖ ਰਹੇ ਹੈ ਵੀ ਆਮ ਆਦਮੀ ਦੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਹੈ, ਉਹਦਾ ਅਗਰ ਪਿਛੋਕੜ ਦੇਖਿਆ ਜਾਵੇ ਪਾਰਟੀ ਦਾ, ਤੇ ਦਿੱਲੀ ਦੇ ਅੰਦਰ ਹਰੇਕ ਗੱਲ ਦੇ ਅੰਦਰ ਉਹ ਕੇਂਦਰ ਸਰਕਾਰ ਨਾਲ ਉਲਝ ਕੇ ਰਹੇ ਹੈ, ਕਨਫਰੰਟੇਸ਼ਨ ਨਾਲ ਚੱਲੇ ਹੈ। ਪਰ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਹੈ, ਉਹ ਦਿੱਲੀ ਨਾਲੋਂ ਬਹੁਤ ਅੱਡ ਹੈ। ਦਿੱਲੀ ਦੇ ਅੰਦਰ ਰੈਵਨਿਊ ਸਰਪਲਸ ਸਟੇਟ ਹੈ, ਕਿਉਂਕਿ ਉੱਥੇ ਬਹੁਤ ਸਾਰਾ ਪੈਸਾ ਕੇਂਦਰ, ਉਹ ਕਿੱਥੋਂ ਆਊਗਾ? ਜਿਹੜੇ ਇਹਨਾਂ ਨੇ ਵਾਅਦੇ ਕੀਤੇ, ਪੈਸੇ ਕਿੱਥੋਂ ਆਉਣਗੇ? ਉਹਦੇ ਵਾਸਤੇ ਕੇਂਦਰ ਦੀ ਜਿਹੜੀ ਪਾਰਟੀ ਅੱਜ BJP ਦੇ ਖਿਲਾਫ ਜਿਹੜੀ ਧਾਰਨਾਵਾਂ ਬਣਾਈਆਂ, ਉਹ ਕਿਸੇ ਹੋਰ ਨੇ ਨਹੀਂ, BJP ਦੀ ਜਿਹੜਾ ਸਹਿਯੋਗੀ ਦਲ ਸੀਗਾ ਅਕਾਲੀ ਦਲ ਨੇ ਬਣਾਇਆ ਵੀ BJP ਪੰਜਾਬ ਦੇ ਹਿਤੈਸ਼ੀ ਨਹੀਂ, ਉਹ ਉਹਨਾਂ ਦਾ ਮੰਨਣਾ ਸੀ।
ਅੱਜ ਇਹ ਮੌਕਾ ਮਿਲਿਆ, ਅਸੀਂ ਪਿੰਡੋਂ ਪਿੰਡ ਜਾ ਕੇ ਲੋਕਾਂ ਨੂੰ ਆ ਕਲੀਅਰ ਕਰਾਂਗੇ ਵੀ ਪੰਜਾਬ ਵਾਸਤੇ ਕੀ ਮੋਦੀ ਸਾਹਿਬ ਦੀ ਸੋਚ ਹੈ, ਕੀ BJP ਦੀ ਸੋਚ ਹੈ, ਕਿਸ ਤਰ੍ਹਾਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ। ਇਹਦੇ ਦੌਰਾਨ ਮੈਂ ਆਹ ਕਹਿਣਾ ਵੀ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੂੰਗਾ ਵੀ ਮੇਰਾ ਮੰਨਣਾ, ਚਾਹੇ ਉਦੋਂ ਵੀ ਮੈਂ ਕਾਂਗਰਸ 'ਚ ਸੀਗਾ, ਉਦੋਂ ਵੀ ਮੈਂ ਕਿਹਾ ਸੀਗਾ, ਜਨਵਰੀ ਮਹੀਨੇ 'ਚ ਪ੍ਰਧਾਨ ਮੰਤਰੀ ਮੋਦੀ ਜੀ ਦਾ ਪ੍ਰੋਗਰਾਮ ਬਣਿਆ ਸੀ ਪੰਜਾਬ ਦਾ ਫਿਰੋਜ਼ਪੁਰ ਦੇ ਵਿੱਚ। ਉਹ ਉਸ ਸਮੇਂ ਦੀ ਜਿਹੜੀ ਕਾਂਗਰਸ ਸਰਕਾਰ ਸੀ, ਉਹਨੇ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕੀ ਤੇ ਉਹ ਪ੍ਰੋਗਰਾਮ ਕੈਂਸਲ ਹੋਇਆ। ਮੇਰਾ ਮੰਨਣਾ ਉਹ ਜਿਹੜਾ ਪ੍ਰੋਗਰਾਮ ਬਕਾਇਆ ਪਿਆ, ਮੋਦੀ ਜੀ ਇੱਥੇ ਪੰਜਾਬ 'ਚ ਆਉਣ, ਪੰਜਾਬ ਦੇ ਲੋਕਾਂ ਨਾਲ ਆਪਣਾ ਵਿਜ਼ਨ ਸਾਂਝਾ ਕਰਨ, ਪੰਜਾਬ ਦੇ ਲੋਕ, ਪੰਜਾਬ ਦੀ BJP ਦੀ ਲੋਕਲ ਲੀਡਰਸ਼ਿਪ ਸਾਰੇ ਰਲ ਮਿਲ ਕੇ ਉਹਨਾਂ ਨੂੰ ਪੰਜਾਬ ਦੇ ਦੁੱਖ ਤਕਲੀਫ ਨਾਲ ਪਾਰਟਿਕੂਲਰ ਤੌਰ ਤੇ ਉਹਨਾਂ ਨਾਲ ਸਾਂਝਾ ਕਰੀਏ ਤੇ ਪੰਜਾਬ ਵਾਸਤੇ ਕੁਝ ਕਰ ਸਕੀਏ, ਇਸ ਭਾਵਨਾ ਨਾਲ ਅੱਜ ਇੱਥੇ ਆਏ।
ਜਾਖੜ ਸਾਹਿਬ, ਤੁਸੀਂ ਪੰਜਾਬ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ ਰਾਜਨੀਤੀ ਦੇ ਵਿੱਚ, ਤੇ ਤੁਸੀਂ ਕਿਹੜੇ ਮੁੱਦੇ ਨੂੰ ਦੇਖਦੇ ਆ ਕਿ ਪੰਜਾਬ ਨੂੰ ਲੋੜ ਹੈ ਸੈਂਟਰ ਤੋਂ?
ਪੰਜਾਬ ਨੂੰ ਹਰੇਕ ਮੁੱਦੇ ਤੇ ਲੋੜ ਹੈ ਸਭ। ਕਿਹੜੇ ਮੁੱਦੇ ਤੇ ਦੱਸੋ ਨਹੀਂ ਲੋੜ? 3 ਲੱਖ ਕਰੋੜ ਦਾ ਕਰਜ਼ਾ ਹੈ। GST ਜੁਲਾਈ ਦੇ ਮਹੀਨੇ 'ਚ ਜਿਹੜੀ ਅਨਾਉਂਸਮੈਂਟ 14% 5 ਸਾਲਾਂ ਤੋਂ ਆ ਰਹੀ ਹੈ, ਉਹ ਬੰਦ ਹੋਣ ਜਾ ਰਹੀ ਹੈ। ਪੈਸੇ ਦਾ ਕੰਮ ਪੈਸੇ ਨਾਲ ਹੋਣਾ, ਸਭ ਗੱਲਾਂ ਨਾਲ ਨਹੀਂ ਹੋਣਾ, ਨਾਰਿਆਂ ਨਾਲ ਨਹੀਂ ਹੋਣਾ। ਚਾਹੇ ਕੇਜਰੀਵਾਲ ਸਾਹਿਬ, ਚਾਹੇ ਭਗਵੰਤ ਮਾਨ ਜੀ ਰੋਜ਼ ਅਨਾਉਂਸ ਕਰਦੇ ਰਹਿਣ, ਸਸਤੀ ਸਸਤੀ ਸ਼ਰਾਬ ਵੇਚ ਕੇ ਪੰਜਾਬ ਨਹੀਂ ਚੱਲ ਸਕਦਾ ਸਾਹਿਬ। ਮੇਰਾ ਮੰਨਣਾ ਹੈ ਪੰਜਾਬ ਦਾ ਬੇੜਾ ਗਰਕ ਨਾ ਕਰੋ। ਪੰਜਾਬ ਨੂੰ ਪਹਿਲਾਂ ਉੱਡਦਾ ਪੰਜਾਬ ਕਹਿੰਦੇ ਸੀ, ਅਕਾਲੀ ਚਿੱਟਾ ਵੇਚ ਕੇ ਤੁਰ ਗਏ, ਹੁਣ ਦਾਰੂ ਵੇਚਣ ਲੱਗੇ। ਪੰਜਾਬ ਦਾ ਭਵਿੱਖ ਦਾਰੂ ਤੇ ਚਿੱਟੇ ਦੇ ਵਿੱਚ ਨਹੀਂ ਸਾਹਿਬ। ਪੰਜਾਬ ਨੂੰ ਇੰਡਸਟਰੀ ਦੀ ਲੋੜ ਹੈ, ਪੰਜਾਬ ਨੂੰ ਬੈਟਰ ਹਾਇਰ ਐਜੂਕੇਸ਼ਨ ਦੀ ਲੋੜ ਹੈ ਤਾਂ ਕਿ ਬੱਚੇ ਬਾਹਰ ਨਾ ਜਾਣ ਤੇ ਇੱਥੇ ਕੋਈ ਨਾ ਕੋਈ ਇੰਡਸਟਰੀ ਲੱਗੂਗੀ। ਉਹਦੇ ਵਾਸਤੇ ਅਸੀਂ ਸਾਰੇ ਸਾਥੀ ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਕੇਂਦਰ ਸਰਕਾਰ ਦਾ PSU ਦਾ ਕੋਈ ਵੱਡਾ ਯੂਨਿਟ ਤੁਸੀਂ ਗੌਰ ਉਹਨਾਂ ਲੈ ਕੇ ਆਉਣ ਵਾਸਤੇ ਸਾਰਾ ਸਹਿਯੋਗ।
ਜਾਖੜ ਸਾਹਿਬ, ਇਲੈਕਸ਼ਨ ਲਾਉਣ ਲਈ ਕਿਹਾ ਗਿਆ, 6 ਮਹੀਨੇ ਤੱਕ ਇਲੈਕਸ਼ਨ ਹੋਣ ਦੀ ਗੱਲ ਕਹੀ ਗਈ ਬੁਲਾਰੇ ਨੇ ਸਟੇਜ ਤੋਂ। ਕੀ ਕਹਿਣਾ ਚਾਹੋਗੇ ਜੀ? ਵੀ ਰਾਸ਼ਟਰਪਤੀ ਲਾ ਸਕਦੇ ਸਰਕਾਰ?
ਦੇਖੋ, ਮੈਂ ਇਸ ਗੱਲ ਨੂੰ ਮੈਂ ਮੇਰੀ ਰਾਏ, ਦੇਖੋ, ਮੈਂ ਆਪਣੇ ਭਾਸ਼ਣ 'ਚ ਕਲੀਅਰ ਕੀਤਾ, ਲੋਕਾਂ ਨੇ ਫਤਵਾ ਦਿੱਤਾ, 5 ਸਾਲ ਵਾਸਤੇ ਦਿੱਤਾ, ਹੁਣ ਭੁਗਤਣਾ ਪਊਗਾ ਸਰ।
ਤੁਹਾਡੇ ਬੁਲਾਰੇ ਨੇ ਕਿਹਾ ਸੀ 6 ਮਹੀਨੇ ਤੱਕ ਤਿਆਰ ਦੀ ਗੱਲ,
ਲੋਕ ਆਪਣੀ ਗਲਤੀ ਅੱਜ ਹੀ ਮੰਨ ਲਿਆ ਉਹਨਾਂ ਨੇ ਵੀ ਆ ਸਾਡੇ ਨਾਲ ਬੜਾ ਧੋਖਾ ਹੋ ਗਿਆ। ਜਿਵੇਂ ਕਹਿੰਦੇ ਨੇ ਵੀ ਅੱਜ ਕਹਿੰਦੇ ਮੁਹਾਲੀ ਦੇ ਅੰਦਰ ਕਿਸੇ ਨੇ ਮਿਰਚਾਂ ਪਾ ਕੇ ਅੱਖ 'ਚ ਤੇ 10 ਕਿਲੋ ਸ਼ਾਇਦ ਸੋਨਾ ਜਾਂ ਪਤਾ ਨਹੀਂ ਕਰੋੜੋਂ ਰੁਪਈਆ ਲੈ ਗਏ ਚੱਕ ਕੇ, ਉਤੋਂ ਲੈ ਗਏ, ਤੇ ਉਹਦਾ 1 ਕਰੋੜ ਰੁਪਈਆ ਸੀਗਾ। ਇੱਥੇ ਪੰਜਾਬ, ਸਾਰੇ ਪੰਜਾਬ ਦੇ ਲੋਕਾਂ 'ਚ ਘੱਟਾ ਪਾ ਕੇ ਆਮ ਆਦਮੀ ਪਾਰਟੀ ਸਾਰਾ ਪੰਜਾਬ ਹੀ ਲੁੱਟ ਕੇ ਲੈ ਗਈ। ਇਹ ਤਾਂ ਲੋਕਾਂ ਨੂੰ ਭੁਗਤਣਾ ਪਊਗਾ। ਪਰ ਅਸੀਂ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੇ ਹਾਂ, ਜੋ ਅਮਿਤ ਸ਼ਾਹ ਜੀ ਆ ਕੇ ਕਹਿ ਕੇ ਗਏ ਉਹ ਦਿਨ, ਉਹਨਾਂ ਨੇ ਕਿਹਾ ਵੀ ਪਾਣੀ ਨੂੰ ਸਿਰ ਦੇ ਉੱਤੋਂ ਦੀ ਨਹੀਂ ਲੰਘਣ ਦਿੰਦੇ, ਚਾਹੇ ਸਰਕਾਰ ਤੇ ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਆਮ ਆਦਮੀ ਪਾਰਟੀ ਦੀ ਹੈ, ਪਰ ਅਸੀਂ ਦੇਖ ਰਹੇ ਹਾਂ ਪਾਣੀ ਸਿਰ ਤੋਂ ਉੱਤੇ ਨਹੀਂ ਲੰਘਣ ਦਿੰਦੇ, ਲੋਕਾਂ ਨੂੰ ਆਸ਼ਵਸਤ ਕਰਕੇ ਗਏ।
ਜੋ ਕਿ ਲੱਗ ਸਕਦਾ। 2000 crore ਦੇ
Thank you
ਜਾਖੜ ਦਾ ਮਾਂ ਦੇ ਪੁੱਤ ਦਾ ਸਭ ਨੂੰ ਦੁੱਖ ਹੈਗਾ, ਉਹ ਸੋਲਜਰ ਦਾ ਕਿਸੇ ਵੀ ਪਾਰਟੀ ਨੂੰ ਦੁੱਖ ਨਹੀਂ ਹੈਗਾ।
ਸਕੈਮ ਨੂੰ ਲੈ ਕੇ।
sir.
ਕੀ ਕਾਰਨ ਹੈ ਵੋਟਾਂ ਦੀ ਰਾਜਨੀਤੀ ਨਹੀਂ ਹੋ ਰਹੀ?
ਕਿਹਦੇ ਚ ਗੱਲ ਕਰ ਰਹੇ ਸਰ?
ਜਿਹੜੇ ਸ਼ਹੀਦ ਹੋਏ ਕਹਿ ਰਹੇ ਹੋਣੇ, ਜਿਹੜੇ 7 ਜਵਾਨ ਸ਼ਹੀਦ ਹੋਏ ਜੀ ਉੱਥੇ ਲਦਾਖ ਦੇ ਵਿੱਚ।
ਸਿੱਧੂ ਸਾਹਿਬ ਦੇ।
ਦੇਖੋ, ਹਰੇਕ ਜਿਹੜਾ ਅੱਜ ਬੱਚਾ ਜਿਹਦੇ ਵੀ ਜਾਨ ਜਾਂਦੀ ਹੈ, ਉਹ ਸਾਡੇ ਸਾਰਿਆਂ ਦਾ ਇੱਕ, we owe them, this is our moral obligation, sir, this is a debt of gratitude ਵੀ ਉਹਨਾਂ ਦੇ ਪਰਿਵਾਰ ਦਾ ਅਸੀਂ ਕੀ ਸੰਵਾਰ ਸਕਦੇ ਹਾਂ, ਉਹ ਸਾਰਿਆਂ ਦੀ ਹੈ। ਉਹਦਾ ਸਾਰਿਆਂ ਨੂੰ ਦੁੱਖ ਹੈ, ਇਕੱਲੇ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਨਹੀਂ। ਪਰ ਉਹਦੇ ਵਾਸਤੇ ਮਜ਼ਬੂਤ ਹਿੰਦੁਸਤਾਨ ਹੀ ਉਹਦਾ ਮੁਕਾਬਲਾ ਕਰ ਸਕਦਾ ਹੈ। ਇਹਨਾਂ ਦੇ ਜਦੋਂ ਤਾਈਂ ਦੰਦ ਨਹੀਂ ਖੱਟੇ ਕਰਨ ਵਾਲੀ ਪੋਜੀਸ਼ਨ ਚ ਆਉਂਦੇ, ਜਦੋਂ ਤਾਈਂ ਭੈ ਨਹੀਂ ਬਣਦਾ ਉਹਨਾਂ ਦੇ ਦਿਲ 'ਚ, ਉਦੋਂ ਤਾਈਂ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪਊ।
ਡਾਕਟਰ ਸਾਹਿਬ, ਮੇਰਾ ਲਾਸਟ ਸਵਾਲ ਹੈ, ਜਿਸ ਤਰੀਕੇ ਨਾਲ ਹੁਣ ਆਪ ਸਰਕਾਰ ਜਿਹੜੀ ਹੈਗੀ ਹੈ ਖੁਲਾਸੇ ਕਰ ਰਹੀ ਹੈਗੀ ਹੈ,
ਸਰ, ਫਰਜ਼ੀ ਡਿਗਰੀਆਂ ਵਾਲੇ ਤੇ ਕਾਰਵਾਈ ਕੀਤੀ ਜਾਏਗੀ ਭਗਵੰਤ ਮਾਨ?
ਆ ਜਾਓ ਅੱਗੇ, ਆ ਜਾਓ ਯਾਰ, ਅੱਗੇ ਆ ਜਾਓ, ਅੱਗੇ।
ਜਿਵੇਂ ਅੱਜ ਫਿਰ ਤੋਂ ਬਾਜਵਾ ਜੀ ਦਾ ਨਾਮ ਆ ਗਿਆ,
ਇਹ ਤਾਂ ਵਾਰੀ ਨਹੀਂ ਆਉਂਦੀ
ਉਹਨਾਂ ਦਾ ਕੀ ਨਾਮ?
ਦੋ ਸਵਾਲ ਹੋ ਗਏ।
ਮੇਰੀ ਇੱਕੋ ਹੀ ਮੰਗ ਹੈ ਸਾਹਿਬ, ਟਰਾਂਸਪੇਰੈਂਟ ਤਰੀਕੇ ਨਾਲ ਹੋਵੇ, ਕਿਉਂਕਿ ਗੱਲਾਂ ਬਹੁਤ ਹੁੰਦੀਆਂ। ਸਿੰਗਲਾ ਸਾਹਿਬ ਇਹਨਾਂ ਦੇ ਆਪ ਦੇ ਸੀ ਜਿਨ੍ਹਾਂ ਨੂੰ ਉਹਨਾਂ ਨੂੰ ਉਤਾਰਿਆ, ਜਿਹੜੇ ਹੈਲਥ ਮਿਨਿਸਟਰ ਸਾਹਿਬ ਸੀਗੇ। ਪਰ ਇਹਨਾਂ ਦੀ ਨੀਅਤ ਤੇ ਸ਼ੱਕ ਇਸ ਤਰ੍ਹਾਂ ਕਰਕੇ ਹੈ ਵੀ ਤੁਸੀਂ ਯਾਦ ਕਰੋ, ਜਦੋਂ 5 ਲੱਖ ਦਾ ਇਹਨਾਂ ਦੇ ਆਪਣੇ ਲੀਡਰ ਤੇ 2017 ਦੇ ਅੰਦਰ ਇਲੈਕਸ਼ਨਾਂ 'ਚ ਜੋ ਕੁਝ ਕੀਤਾ ਉਹਨਾਂ ਨੇ, ਉਹਦਾ ਅੱਜ ਤਾਈਂ ਖੁਲਾਸਾ ਨਹੀਂ ਹੋਇਆ। ਉਸੇ ਤਰ੍ਹਾਂ ਹੀ ਆ ਜੋ ਕੁਝ ਹੋ ਰਿਹਾ। ਜਿਸ ਦਿਨ ਮੰਤਰੀ ਮੰਡਲ ਬਣਿਆ, ਉਸੇ ਦਿਨ ਗੱਲ ਚੱਲ ਪਈ ਕਿ ਕਿਸੇ ਨਾ ਕਿਸੇ ਇੱਕ ਮੰਤਰੀ ਨੂੰ ਟੰਗਣਗੇ ਆਪਣੀ ਇਮੇਜ ਸੁਧਾਰਨ ਵਾਸਤੇ। ਹੋ ਸਕਦਾ ਉਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਹੋਵੇ। ਟਰਾਂਸਪੇਰੈਂਟ ਤਰੀਕੇ ਨਾਲ, ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਸਰਕਾਰ ਦੀ ਚਾਹੇ 92 ਐਮਐਲਏ ਇਹਨਾਂ ਕੋਲ ਹੈ, ਪਰ ਇਹਨਾਂ ਦੀ ਕ੍ਰੈਡੀਬਿਲਿਟੀ, ਇਹਨਾਂ ਦੀ ਵਿਸ਼ਵਸਨੀयਤਾ, ਲੋਕ ਕੋਈ ਭਰੋਸਾ ਨਹੀਂ ਕਰਦੇ ਵੀ ਇਹਦਾ ਇੱਕ stage management event management company ਹੈ, ਉਹ ਇਵੈਂਟ ਦੇ ਤੌਰ ਤੇ ਇਹਨਾਂ ਨੂੰ ਇਸਤੇਮਾਲ ਕਰ ਰਹੀ ਹੈ ਸੰਗਰੂਰ ਦੇ।
ਸਰ, 2000 ਕਰੋੜ, 2000 ਕਰੋੜ ਦੇ ਸਕੈਮ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੀ ਜਾਂਚ ਕਰ ਰਹੀ ਵਿਜੀਲੈਂਸ।
ਸਰ, ਮੈਂ ਕਹਿ ਕੇ ਹਟਿਆ ਵੀ ਟਰਾਂਸਪੇਰੈਂਟ ਤੇ ਵਿਸ਼ਵਸਨੀय ਤਰੀਕੇ ਨਾਲ ਜਾਂਚ ਹੋਵੇ ਕਰਨ, ਕਿਸੇ ਕਿਸੇ ਗੱਲ ਨੂੰ ਸਿਰੇ ਲਾਣ, ਐਵੇਂ ਦੋਸ਼ ਲਾਂਛਨ ਨਾ ਲਾਣ। ਪਹਿਲੇ ਆਪਣਾ ਘਰ ਸੰਭਾਲ ਕੇ ਪਹਿਲਾਂ ਸਿੰਗਲਾ ਸਾਹਿਬ ਵਾਲਾ ਮਸਲਾ ਹੱਲ ਕਰ।